ਚੁੱਕੀ ਹੈ। ਦੇਖੋ ਕਿੰਨੀ ਵਧੀਆ, ਦਾ ਕਲਰ ਵੀ ਵਧੀਆ ਔਰ ਖਾਣ 'ਚ ਵੀ ਬਹੁਤ ਵਧੀਆ, ਬਿਲਕੁਲ ਵੀ ਨਹੀਂ ਲੱਗ ਰਿਹਾ। ਮੈਂ ਟੇਸਟ ਵੀ ਕਰ ਲਿਆ ਤੇ ਟੇਸਟ ਕਰਨ ਤੋਂ ਬਾਅਦ ਬਿਲਕੁਲ ਵੀ ਨਹੀਂ ਲੱਗ ਰਿਹਾ ਕਿ ਆਲੂ ਮਿੱਠੇ ਨੇ ਤੇ ਬਹੁਤ ਹੀ ਸਵਾਦ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਆਲੂ ਦੀ। ਤੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਇਹਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਲੂ ਲੈ ਲਏ ਨੇ ਤੇ ਇਹ ਆਲੂ ਥੋੜ੍ਹੇ ਜਿਹੇ ਮਿੱਠੇ ਨੇ ਜੀ, ਤੇ ਆਪਾਂ ਦੇਖਾਂਗੇ ਕਿ ਮਿੱਠੇ ਆਲੂਆਂ ਨੂੰ ਆਪਾਂ ਕਿੱਦਾਂ ਇਹਦੀ ਵਧੀਆ ਸਬਜ਼ੀ ਬਣਾਈਏ। ਤੇ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੀ ਕਿ ਆਪਾਂ ਮਿੱਠੇ ਆਲੂਆਂ ਦੀ ਜਿਹੜੀ ਸਬਜ਼ੀ ਹੈ ਸਾਡੀ ਕਿਵੇਂ ਵਧੀਆ ਬਣੇਗੀ, ਕਿ ਆਲੂ ਸਾਡੇ ਮਿੱਠੇ ਨਾ ਲੱਗਣ ਸਬਜ਼ੀ ਦੇ ਵਿੱਚ। ਤੇ ਬਹੁਤ ਹੀ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਾਂਗੀ। ਤੇ ਆਪਾਂ ਨੇ ਲੈ ਲਏ ਨੇ ਆਲੂ, ਜਿੰਨੀ ਵੀ ਕੁਆਂਟਿਟੀ 'ਚ ਤੁਸੀਂ ਬਣਾਉਣੇ ਆ ਓਨੇ ਆਪਾਂ ਨੇ ਆਲੂ ਲੈ ਲੈਣੇ ਆ। ਛਿੱਲ ਲਵਾਂਗੇ। ਕਈ ਵਾਰੀ ਪਤਾ ਨਹੀਂ ਲੱਗਦਾ ਆਪਾਂ ਨੂੰ, ਭੁਲੇਖੇ ਦੇ ਨਾਲ ਕਈ ਵਾਰੀ ਆਲੂ ਆ ਜਾਂਦੇ ਨੇ ਆਪਣੇ, ਤੇ ਜਦ ਬਣਾਉਣ ਲੱਗਦੇ ਆ ਫਿਰ ਪਤਾ ਲੱਗਦਾ ਕਿ ਆਲੂ ਆਪਣੇ ਮਿੱਠੇ ਨੇ, ਤੇ ਬਹੁਤ ਕਈ ਵਾਰੀ ਪ੍ਰੋਬਲਮ ਹੋ ਜਾਂਦੀ ਹੈ, ਖਾਣ 'ਚ ਵੀ ਵਧੀਆ ਨਹੀਂ ਲੱਗਦੇ ਤੇ ਸਬਜ਼ੀ ਵੀ ਸਵਾਦ ਨਹੀਂ ਲੱਗਦੀ। ਕਈ ਵਾਰੀ ਇੰਨੀ ਮਿਹਨਤ ਕਰਕੇ ਆਪਾਂ ਸਬਜ਼ੀ ਬਣਾਉਂਦੇ ਹਾਂ ਤੇ ਵਧੀਆ ਨਹੀਂ ਬਣਦੀ। ਤੇ ਇਸ ਟ੍ਰਿਕ ਨਾਲ ਜੇ ਤੁਸੀਂ ਬਣਾਓਗੇ ਆਲੂਆਂ ਨੂੰ ਤੇ ਬਿਲਕੁਲ ਵੀ ਤੁਹਾਨੂੰ ਆਲੂ ਮਿੱਠੇ ਨਹੀਂ ਲੱਗਣਗੇ, ਪਤਾ ਵੀ ਨਹੀਂ ਲੱਗੇਗਾ ਕਿ ਆਪਾਂ ਮਿੱਠੇ ਆਲੂਆਂ ਦੀ ਇਹ ਸਬਜ਼ੀ ਬਣਾਈ ਹੈ। ਤਾਂ ਦੇਖੋ, ਸਾਰੇ ਆਲੂਆਂ ਨੂੰ ਆਪਾਂ ਨੇ ਬਹੁਤ ਹੀ ਆਰਾਮ ਨਾਲ ਇੱਦਾਂ ਛਿੱਲ ਲੈਣਾ ਹੈ। ਤੇ ਆ ਦੇਖੋ, ਆਲੂ ਮੈਂ ਸਾਰੇ ਛਿੱਲ ਲਏ ਨੇ ਤੇ ਮੈਂ ਬਿਲਕੁਲ ਵੀ ਪਾਣੀ ਨਹੀਂ ਪਾਇਆ ਇਹਦੇ ਵਿੱਚ, ਤੇ ਪਾਣੀ ਆਪਾਂ ਨੇ ਬਿਲਕੁਲ ਵੀ ਨਹੀਂ ਪਾਣਾ। ਤੇ ਆਲੂਆਂ ਨੂੰ ਆਪਾਂ ਕੱਟ ਲਵਾਂਗੇ, ਜਿੱਦਾਂ ਵੀ ਆਪਾਂ ਕਟਿੰਗ ਕਰਨੀ ਹੈ ਛੋਟੇ ਵੱਡੇ ਸਾਈਜ਼ਾਂ ਦੇ। ਤੇ ਮੈਂ ਇੱਕ ਆਲੂ ਵਿੱਚੋਂ 8 ਪੀਸਿਸ ਕਰ ਰਹੀ ਹਾਂ ਤੇ ਸਾਰੇ ਆਲੂਆਂ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟ ਲੈਣਾ। ਛੋਟੇ ਵੱਡੇ ਆਪਣੇ ਹਿਸਾਬ ਨਾਲ ਤੁਸੀਂ ਰੱਖ ਲੈਣਾ ਇਹਦੇ ਸਾਈਜ਼। ਦੇਖੋ, ਆਲੂ ਜਿਹੜੇ ਨੇ ਆਪਾਂ ਨੇ ਸਾਰੇ ਕੱਟ ਲਏ ਨੇ, ਇੱਕ ਆਲੂ ਰਹਿ ਗਿਆ ਹੋਰ, ਚਲੋ ਇਹਨੂੰ ਵੀ ਆਪਾਂ ਕੱਟ ਲੈਂਦੇ ਹਾਂ। ਆਲੂ ਆਪਾਂ ਨੇ ਕੱਟ ਲਏ ਨੇ ਤੇ ਹੁਣ ਇਹ ਜਿਹੜਾ ਹੈਗਾ ਬਹੁਤ ਹੀ ਇੰਪੋਰਟੈਂਟ ਸਟੈਪ ਹੈ ਆਪਾਂ ਨੇ ਜਿਹੜਾ ਦੇਖਣਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ। ਲੂਣ ਆਪਾਂ ਨੇ ਇੰਨਾ ਕੁ ਪਾ ਲੈਣਾ, ਪੌਣਾ ਕੁ ਚਮਚਾ ਆਪਾਂ ਲੂਣ ਪਾ ਲਾਂਗੇ। ਇੱਦਾਂ ਆਪਾਂ ਨੇ ਸਾਰੇ ਹੀ ਆਲੂਆਂ ਦੇ ਉੱਤੇ ਲੂਣ ਪਾ ਲੈਣਾ। ਲੂਣ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਤਾਂ ਕਿ ਲੂਣ ਜਿਹੜਾ ਸਾਰੇ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਲੱਗ ਸਕੇ। ਹੁਣ ਲੂਣ ਪਾਉਣ ਨਾਲ ਆਲੂਆਂ ਦੀ ਜਿੰਨੀ ਵੀ ਮਿਠਾਸ ਹੈ ਨਾ, ਲੂਣ ਨੇ ਸਾਰੀ ਕੱਢ ਦੇਣੀ ਹੈ। ਇੱਦਾਂ ਆਪਾਂ ਨੇ ਇਹਨੂੰ ਰੱਖ ਦੇਣਾ ਕਰੀਬ ਅੱਧੇ ਘੰਟੇ ਲਈ।
ਬਸ ਇਸੇ ਤਰ੍ਹਾਂ ਹੀ ਆਪਾਂ ਨੇ ਢੱਕਣਾ ਨਹੀਂ ਹੈਗਾ ਇਹਨੂੰ, ਇਸੇ ਤਰ੍ਹਾਂ ਹੀ ਆਪਾਂ ਅੱਧੇ ਘੰਟੇ ਲਈ ਰੱਖ ਦੇਵਾਂਗੇ। ਉਦੋਂ ਤੱਕ ਆਪਾਂ ਇਹਦਾ ਮਸਾਲਾ ਜੋ ਵੀ ਹੈ ਆਪਾਂ ਉਹ ਤਿਆਰ ਕਰ ਲੈਂਦੇ ਹਾਂ। ਤਾਂ ਇੱਥੋਂ ਜੀ ਮੈਂ ਲਸਣ ਦੀਆਂ ਤੁਰੀਆਂ ਲੈ ਲਈਆਂ ਨੇ ਤੇ ਦੋ ਪਿਆਜ਼, ਦੋ ਪਿਆਜ਼ਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਕੱਟ ਲਵਾਂਗੇ ਲੰਬਾਈ ਦੇ ਵਿੱਚ। ਆਪਾਂ ਨੂੰ ਜਦੋਂ ਵੀ ਇਹ ਰੈਸਪੀ ਛੇਤੀ ਬਣਾਉਣੀ ਹੋਵੇ ਨਾ, ਤੇ ਇਸ ਤਰੀਕੇ ਨਾਲ ਆਪਾਂ ਬਣਾ ਸਕਦੇ ਹਾਂ ਤੇ ਸਵਾਦ ਵੀ ਬਣੇਗੀ ਆਪਣੀ ਰੈਸਪੀ। ਤੇ ਮਿਕਸੀ ਦਾ ਜਾਰ ਲੈ ਲਿਆ ਮੈਂ। ਹੁਣ ਇਹਦੇ ਵਿੱਚ ਆਪਾਂ ਨੇ ਪਿਆਜ਼ ਤੇ ਲਸਣ ਜਿਹੜਾ ਆਪਾਂ ਨੇ ਰੱਖਿਆ, ਸਾਰੀ ਚੀਜ਼ਾਂ ਆਪਾਂ ਇਕੱਠੀਆਂ ਹੀ ਪਾ ਦੇਣੀਆਂ ਨੇ। ਤੇ ਲਸਣ ਪਿਆਜ਼ ਆਪਾਂ ਪਾਤੇ ਨੇ ਤੇ ਬਿਲਕੁਲ ਥੋੜ੍ਹਾ ਜਿਹਾ ਮੈਂ ਅਦਰਕ ਵੀ ਪਾ ਦੇਣੀ ਆ ਇਹਦੇ ਵਿੱਚ। ਅਦਰਕ ਵੀ ਪਾਤਾ ਤੇ ਨਾਲ ਹੀ ਮੈਂ ਲੈ ਰਹੀ ਹਾਂ ਤਿੰਨ ਟਮਾਟਰ, ਬਿਲਕੁਲ ਛੋਟੇ ਸਾਈਜ਼ ਦੇ ਟਮਾਟਰ ਨੇ ਤੇ ਇਹ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ ਕਿਉਂਕਿ ਆਪਾਂ ਕੋਲ ਟਾਈਮ ਘੱਟ ਹੈ। ਤੇ ਟਮਾਟਰ ਵੀ ਆਪਾਂ ਕੱਟ ਕੇ ਇਹਦੇ ਵਿੱਚ ਪਾ ਦਿੱਤੇ ਨੇ। ਹੁਣ ਮੈਂ ਇਹਦੇ ਵਿੱਚ ਪਾਣੀ ਐਡ ਨਹੀਂ ਕਰਾਂਗੀ, ਆਪਾਂ ਬਿਨਾਂ ਪਾਣੀ ਤੋਂ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੇ ਇਹ ਆਪਾਂ ਮਸਾਲਾ ਪੀਸ ਲਿਆ, ਸਾਰੀਆਂ ਚੀਜ਼ਾਂ ਆਪਾਂ ਨੇ ਗ੍ਰਾਈਂਡ ਕਰ ਲਈਆਂ ਨੇ। ਤੇ ਉੱਥੇ ਮੈਂ ਆਇਲ ਪਾਇਆ ਸੀ, ਆਇਲ ਵੀ ਗਰਮ ਹੋ ਗਿਆ ਕੁੱਕਰ ਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪਾ ਦੇਵਾਂਗੇ। ਜਿੰਨਾ ਵੀ ਮਸਾਲਾ ਹੈ ਸਾਰਾ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਮਸਾਲੇ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਭੁੰਨ ਲਵਾਂਗੇ। ਮਸਾਲੇ ਨੂੰ ਆਪਾਂ ਇੱਦਾਂ ਚੰਗੀ ਤਰ੍ਹਾਂ ਭੁੰਨ ਲੈਣਾ। ਜਿੰਨੀ ਦੇਰ ਨੂੰ ਆਪਾਂ ਨੇ ਆਪਣੇ ਮਸਾਲਾ ਭੁੰਨਣਾ, ਉਨੀ ਦੇਰ ਨੂੰ ਆਲੂਆਂ ਦਾ ਵੀ ਟਾਈਮ ਹੋ ਜਾਏਗਾ, ਇਹਨਾਂ ਨੂੰ ਵੀ ਅੱਧਾ ਘੰਟਾ ਹੋ ਜਾਏਗਾ। ਤਾਂ ਦੇਖੋ, ਆਲੂਆਂ ਨੇ ਪਾਣੀ ਵੀ ਛੱਡਣਾ ਸ਼ੁਰੂ ਕਰਤਾ। ਵੇਖੋ ਕਿੰਨਾ ਪਾਣੀ, ਤੁਸੀਂ ਦੇਖ ਸਕਦੇ ਹੋ ਕਿ ਅਸੀਂ ਬਿਲਕੁਲ ਵੀ ਮੈਂ ਇਹਦੇ ਵਿੱਚ ਪਾਣੀ ਨਹੀਂ ਪਾਇਆ ਤੇ ਇਹ ਆਲੂਆਂ ਦਾ ਕਿੰਨਾ ਪਾਣੀ ਨਿਕਲ ਗਿਆ। ਇਹ ਪਾਣੀ ਦੇ ਨਾਲ ਹੀ ਜਿੰਨਾ ਮਿੱਠਾਪਨ ਹੈ ਇਹ ਆਲੂਆਂ ਦਾ ਸਾਰੇ ਦਾ ਸਾਰਾ ਹੀ ਨਿਕਲ ਗਿਆ। ਤੇ ਆਪਣੇ ਆਲੂ ਦੀ ਸਬਜ਼ੀ ਉੱਦਾਂ ਹੀ ਬਣੇਗੀ ਜਿੱਦਾਂ ਆਪਾਂ ਵਧੀਆ ਨਵੇਂ ਆਲੂਆਂ ਦੀ ਸਬਜ਼ੀ ਬਣਾਉਂਦੇ ਹਾਂ, ਬਿਲਕੁਲ ਉਹੀ ਟੇਸਟ ਇਹਦੇ ਵਿੱਚ ਆਏਗਾ। ਤੇ ਆਪਾਂ ਪਹਿਲਾਂ ਮਸਾਲੇ ਨੂੰ ਭੁੰਨ ਲੈਂਦੇ ਹਾਂ। ਮਸਾਲੇ ਨੂੰ ਵੀ ਭੁੰਨਦਿਆਂ ਆਪਾਂ ਨੂੰ 10 ਤੋਂ 12 ਮਿੰਟ ਲੱਗ ਜਾਣਗੇ। ਤੇ ਪਹਿਲਾਂ ਆਪਾਂ ਮਸਾਲਾ ਭੁੰਨ ਲੈਂਦੇ ਹਾਂ। ਹਜੇ ਆਪਾਂ ਆਲੂਆਂ ਨੂੰ ਨਹੀਂ ਧੋਵਾਂਗੇ, ਜਦੋਂ ਆਪਣਾ ਮਸਾਲਾ ਭੁੰਨ ਜਾਏਗਾ ਫਿਰ ਆਪਾਂ ਆਲੂਆਂ ਨੂੰ ਧੋ ਕੇ ਫਿਰ ਪਾਵਾਂਗੇ। ਦੇਖੋ, ਮਸਾਲਾ ਜਿਹੜਾ ਆਪਾਂ ਨੇ ਭੁੰਨ ਲਿਆ, ਇਹਨੂੰ ਪੱਕਦੇ ਹੋਏ ਵੀ 7-8 ਮਿੰਟ ਹੋ ਚੁੱਕੇ ਨੇ।
2 ਕੁ ਮਿੰਟ ਆਪਾਂ ਮਸਾਲੇ ਨੂੰ ਇੱਦਾਂ ਭੁੰਨ ਲੈਂਦੇ ਹਾਂ। ਤੇ ਮੈਂ ਇਹਦੇ ਵਿੱਚ ਹਲਦੀ ਤੇ ਲਾਲ ਮਿਰਚ ਪਾ ਦਿੱਤੀ ਹੈ। ਮੈਂ ਸਿੰਪਲ ਬੇਸਿਕ ਜਿਹੇ ਮਸਾਲੇ ਨਾਲ ਬਣਾ ਰਹੀ ਹਾਂ ਤੇ ਮੈਂ ਲੂਣ ਇਹਦੇ ਵਿੱਚ ਪਾਇਆ ਨਹੀਂ ਸੀ, ਤੇ ਹੁਣ ਲੂਣ ਪਾ ਦਿੰਦੇ ਆਪਾਂ ਜਿੰਨੀ ਸਾਨੂੰ। ਲੂਣ ਵੀ ਪਾ ਦਿੱਤਾ ਇਹਦੇ ਵਿੱਚ। ਥੋੜ੍ਹਾ ਜਿਹਾ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਵਿੱਚ ਥੋੜ੍ਹਾ ਜਿਹਾ ਮੈਂ ਪਾ ਰਹੀ ਗਰਮ ਮਸਾਲਾ, ਬਿਲਕੁਲ ਹੀ ਥੋੜ੍ਹਾ ਜਿਹਾ ਟੇਸਟ ਵਾਸਤੇ ਬਸ। ਐਕਸਟਰਾ ਮੈਂ ਹੋਰ ਕੋਈ ਮਸਾਲਾ ਵੀ ਇਹਦੇ ਵਿੱਚ ਨਹੀਂ ਪਾਇਆ। ਤੇ ਮਸਾਲਾ ਬਹੁਤ ਹੀ ਵਧੀਆ ਆਪਣਾ, ਦੇਖੋ ਤੁਸੀਂ, ਪੱਕ ਰਿਹਾ ਹੈ। ਆਲੂਆਂ ਨੂੰ ਧੋ ਲਾਂਗੀ, ਕਿਉਂਕਿ ਹੁਣ ਆਪਣਾ ਮਸਾਲਾ ਭੁੰਨ ਕੇ ਤਿਆਰ ਹੋ ਚੁੱਕਿਆ ਹੈ ਤੇ ਆਲੂ ਨੂੰ ਵੀ ਅੱਧਾ ਘੰਟਾ ਹੋ ਗਿਆ ਨਮਕ ਲਗਾ ਕੇ ਮੈਂ ਰੱਖਿਆ ਹੋਇਆ ਸੀਗਾ। ਇਹਨੂੰ ਆਪਾਂ ਦੋ ਤਿੰਨ ਪਾਣੀਆਂ ਤੋਂ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਧੋ ਲੈਣਾ ਹੈ। ਹੁਣ ਜਿੰਨਾ ਵੀ ਇਹਦਾ ਮਿੱਠਾਪਨ ਹੈ, ਉਹ ਸਾਰਾ ਪਾਣੀ ਦੇ ਨਾਲ ਨਿਕਲ ਗਿਆ ਸੀਗਾ। ਹੁਣ ਆਪਣੇ ਜਿਹੜੇ ਆਲੂ ਨੇ, ਖਾਣ 'ਚ ਬਿਲਕੁਲ ਵੀ ਮਿੱਠੇ ਨਹੀਂ ਲੱਗਣਗੇ। ਦੋ ਪਾਣੀ 'ਚ ਮੈਂ ਧੋ ਲਿਆ, ਇੱਕ ਪਾਣੀ 'ਚ ਆਪਾਂ ਹੋਰ ਧੋ ਲੈਂਦੇ ਹਾਂ। ਚਲੋ। ਤੇ ਮਸਾਲਾ ਆਪਣਾ ਹੁਣ ਤਿਆਰ ਹੈ। ਮਸਾਲਾ ਨਾਲ ਲੱਗਣ ਲੱਗ ਗਿਆ, ਬਹੁਤ ਹੀ ਵਧੀਆ। ਇਹਨੂੰ 10 ਮਿੰਟ ਹੋ ਚੁੱਕੇ ਨੇ ਮਸਾਲੇ ਨੂੰ ਭੁੰਨਦੇ ਹੋਏ, ਆਪਾਂ ਨੇ ਚੰਗੀ ਤਰ੍ਹਾਂ ਭੁੰਨ ਲਿਆ। ਤੇ ਹੁਣ ਇਹਦੇ ਵਿੱਚ ਆਪਾਂ ਆਲੂ ਪਾਵਾਂਗੇ। ਪਾਣੀ ਦੇ ਵਿੱਚੋਂ ਆਪਾਂ ਆਲੂ ਕੱਢ ਲਾਂਗੇ ਇਸੇ ਤਰ੍ਹਾਂ। ਤੇ ਸਾਰੇ ਆਲੂ ਆਪਾਂ ਨੇ ਇਸ ਤਰ੍ਹਾਂ ਪਾ ਲੈਣੇ ਨੇ। ਤੇ ਜੇ ਆਲੂਆਂ ਦੇ ਨਾਲ ਤੁਸੀਂ ਹੋਰ ਕੋਈ ਚੀਜ਼ ਪਾਣੀ ਚਾਹੁੰਦੇ ਹੋ, ਵੜੀਆਂ, ਤੇ ਮੈਂ ਇੱਥੇ ਫਰੋਜ਼ਨ ਮਟਰ ਲਏ ਨੇ। ਇਹਨਾਂ ਨੂੰ ਵੀ ਮੈਂ ਤਿੰਨ ਚਾਰ ਪਾਣੀ ਵਿੱਚ ਚੰਗੀ ਤਰ੍ਹਾਂ ਧੋ ਲਿਆ, ਕਿਉਂਕਿ ਇਹਦੇ ਵਿੱਚ ਵੀ ਕਈ ਵਾਰੀ ਕੈਮੀਕਲਸ, ਦਵਾਈਆਂ ਪਾਈਆਂ ਹੁੰਦੀਆਂ ਨੇ ਉਹਨਾਂ ਨੇ। ਤੇ ਤਿੰਨ ਚਾਰ ਪਾਣੀ 'ਚ ਮੈਂ ਧੋ ਲਿਆ। ਧੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਿੱਤਾ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਚੰਗੀ ਤਰ੍ਹਾਂ ਮਿਕਸ। ਤੇ ਬਹੁਤ ਹੀ ਸਵਾਦ ਆਪਣੀ ਇਸ ਤਰ੍ਹਾਂ ਸਬਜ਼ੀ ਬਣ ਜਾਂਦੀ ਹੈ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਸਕਦੇ ਹੋ, ਜੇ ਤੁਹਾਡੇ ਵੀ ਆਲੂ ਕਈ ਵਾਰੀ ਮਿੱਠੇ ਆ ਜਾਂਦੇ ਨੇ ਆਪਣੇ ਕੋਲ, ਤੇ ਤੁਸੀਂ ਵੀ ਇਸੇ ਤਰ੍ਹਾਂ ਹੀ ਸਬਜ਼ੀ ਨੂੰ ਬਣਾ ਕੇ ਤਿਆਰ ਕਰ ਸਕਦੇ ਹੋ। ਹੁਣ ਮੈਂ ਇਹਦੇ ਵਿੱਚ ਐਡ ਕਰ ਦਾਂਗੀ ਪਾਣੀ। ਪਾਣੀ ਤੁਸੀਂ ਆਪਣੇ ਹਿਸਾਬ ਨਾਲ ਇੱਕ ਗਲਾਸ ਵੀ ਪਾ ਸਕਦੇ ਹੋ, ਚਾਰ ਗਲਾਸ ਵੀ ਪਾ ਸਕਦੇ ਹੋ। ਤੇ ਮੈਂ ਇਹਦੇ ਵਿੱਚ 2.5 ਗਲਾਸ ਪਾਣੀ ਪਾ ਦਿੱਤੇ ਨੇ।
ਹੁਣ ਮੈਂ ਢੱਕਣ ਲਗਾ ਦੇਵਾਂਗੀ। ਆਪਾਂ ਇਹਦੇ ਵਿੱਚ ਆਪਾਂ ਹੁਣ ਤਿੰਨ ਸੀਟੀਆਂ ਇਹਨੂੰ ਲਗਵਾ ਲਵਾਂਗੇ। ਆਹ ਦੇਖੋ ਜੀ, ਮੈਂ ਢੱਕਣ ਲਗਾ ਦਿੱਤਾ ਹੈ। ਹੁਣ ਇਹਨੂੰ ਆਪਾਂ ਤਿੰਨ ਸੀਟੀਆਂ ਲਵਾ ਲਾਂਗੇ। ਤਿੰਨ ਸੀਟੀਆਂ ਤੋਂ ਬਾਅਦ ਆਪਾਂ ਗੈਸ ਦੀ ਫਲੇਮ ਨੂੰ ਕਰ ਦਾਂਗੇ ਆਫ, ਤੇ ਉਹਦੇ ਬਾਅਦ ਜਿੰਨਾ ਵੀ ਇਹਦਾ ਸਟੀਮ ਹੈਗੀ ਸਾਰੀ ਨਿਕਲ ਜੇਗੀ। ਉਹਦੇ ਬਾਅਦ ਆਪਾਂ ਕੁੱਕਰ ਨੂੰ ਖੋਲਾਂਗੇ। ਫਿਰ ਮੈਂ ਤੁਹਾਨੂੰ ਦਿਖਾਵਾਂਗੀ ਕਿ ਆਪਣੀ ਜਿਹੜੀ ਆਲੂ ਦੀ ਸਬਜ਼ੀ ਹੈ ਕਿਸ ਤਰ੍ਹਾਂ ਦੀ ਬਣੀ ਹੈ। ਆ ਦੇਖੋ ਜੀ, ਸਬਜ਼ੀ ਜਿਹੜੀ ਹੈ ਆਪਣੀ ਬਣ ਗਈ ਹੈ, ਸਬਜ਼ੀ ਬਣ ਕੇ ਤਿਆਰ ਹੋ ਗਈ ਹੈ। ਹੁਣ ਇਹਦੇ ਵਿੱਚ ਰਹਿ ਗਿਆ ਸੀ ਆਪਣਾ ਧਨੀਆ, ਤੇ ਹਰਾ ਧਨੀਆ ਆਪਾਂ ਪਾ ਦੇਵਾਂਗੇ। ਤੇ ਸਬਜ਼ੀ ਆਪਣੀ ਹੁਣ ਹੋ ਗਈ ਤਿਆਰ, ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਹਾਂ। ਤੇ ਗਰਮਾ ਗਰਮ ਆਪਾਂ ਆਲੂ ਦੀ ਸਬਜ਼ੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਮੈਂ ਥੋੜ੍ਹਾ ਜਿਹਾ ਟੇਸਟ ਕਰ ਲਿਆ ਹੈ। ਆਲੂ ਇੰਨੇ ਵਧੀਆ ਬਣੇ ਨੇ ਆਪਣੇ। ਗਰਮ ਗਰਮ ਆਪਣੀ ਆਲੂ ਮਟਰ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਆਪਣੀ ਰੋਟੀ ਵੀ ਤਿਆਰ ਹੈ। ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਸੇ ਤਰ੍ਹਾਂ ਦੀ ਨਵੀਂ ਨਵੀਂ ਰੈਸਪੀਜ਼ ਦੇਖਣ ਲਈ।